ਹਾਂਜੀ ਬਾਈ, ਵੀਡੀਓ ਨੂੰ ਧਿਆਨ ਨਾਲ ਦੇਖਿਓ, ਵੀਡੀਓ ਤੁਹਾਡੇ ਕੰਮ ਦੀ ਹੈਗੀ। ਕੰਮ ਦੀ ਕਿਵੇਂ ਆ? ਜਿਵੇਂ ਕਈ ਵਾਰੀ ਕੀ ਹੁੰਦਾ ਬਈ, ਸਾਰਿਆਂ ਨੂੰ ਬੋਨਸ ਦਾ ਪ੍ਰੋਗਰਾਮ ਤਾਂ ਮਿਲ ਜਾਂਦਾ, ਪਰ ਪਤਾ ਹੁੰਦਾ ਨਹੀਂ ਵੀ ਵਰਕ ਕਿਵੇਂ ਕਰਨਾ। ਚਲੋ ਦੋਸਤੋ ਆਓ, ਮੈਂ ਤੁਹਾਨੂੰ ਦੱਸੂਗਾ ਵੀ ਵਰਕ ਕਿਵੇਂ ਕਰਨਾ। ਆਹ ਤੁਸੀਂ ਦੇਖ ਸਕਦੇ ਹੋਗੇ ਸਟਾਰ ਤੇ ਬੋਨਸਸ, ਹਨਾ? ਜਿਹੜੀ ਹੁਣ ਆਪਾਂ ਗੱਲ ਕਰ ਰਹੇ ਹਾਂ ਬੋਨਸ ਦੀ, ਬੋਨਸ ਪ੍ਰੋਗਰਾਮ ਮੰਨ ਲਓ ਆਪਾਂ ਨੂੰ ਮਿਲ ਗਿਆ। ਇਹ ਮੈਂ ਖੋਲ ਕੇ ਦਿਖਾਣਾ ਤੁਹਾਨੂੰ। ਆ ਦੇਖੋ, ਪਰਫਾਰਮੈਂਸ ਦੇ ਹਿਸਾਬ ਨਾਲ ਆ, ਹਨਾ, ਵੀ ਜਿੱਦਾਂ ਕਿ ਆਪਾਂ ਫੋਟੋਆਂ ਪਾਵਾਂਗੇ ਤੇ ਉਦਾਂ ਉਦਾਂ ਤੁਹਾਡੀ ਇਨਕਮ ਹੋਣੀ ਹੈਗੀ। ਤੇ ਫੋਟੋਆਂ ਕੀ ਪਾਵਾਂਗੇ, ਕਿੱਥੋਂ ਪਾਵਾਂਗੇ, ਜਿਹੜਾ ਕਿ ਕਾਪੀਰਾਈਟ ਨਾ ਆਵੇ? ਚਲੋ ਦੋਸਤੋ, ਮੈਂ ਤੁਹਾਨੂੰ ਦੱਸਦਾ ਵੀ ਕਿੱਥੋਂ ਫੋਟੋਆਂ ਪਾਣੀਆਂ ਨੇਗੀਆਂ। ਤੁਸੀਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਨੇ ਗੂਗਲ ਦੇ ਉੱਪਰ ਜਾਣਾਗਾ। ਬਹੁਤ ਘੈਂਟ ਵੈਬਸਾਈਟ ਆ, ਕੋਈ ਕਾਪੀਰਾਈਟ ਨਹੀਂ ਆਊਗਾ। ਵਿੱਚ ਗੂਗਲ ਦੇ ਵਿੱਚ ਕੀ ਲਿਖਣਾ? Bing, VING, Bing AI image generator। ਆ ਲਓ ਜੀ, ਆਪਾਂ ਨੇ ਇਹਦੇ ਵਿੱਚ ਭਰਤਾ ਗੂਗਲ ਦੇ ਵਿੱਚ Bing AI image generator। ਸਭ ਤੋਂ ਪਹਿਲੀ ਜਿਹੜੀ ਵੈਬਸਾਈਟ ਆਊਗੀ image create from Microsoft Designer ਦੀ, ਤੁਸੀਂ ਇਹਨੂੰ ਕਰਨਾ ਓਪਨ। ਇਹ ਕਰ ਲਈ ਓਪਨ। ਤੇ ਦੋਸਤੋ, ਮੈਂ ਤਾਂ ਆਲਰੇਡੀ ਇਹਦੇ ਉੱਪਰ ਆਪਣੀ ਉਹ ਬਣਾ ਰੱਖੀ ਹੈਗੀ, ਪ੍ਰੋਫਾਈਲ ਬਣਾ ਰੱਖੀ ਹੈਗੀ। ਦੇਖ ਸਕਦੇ ਹੋ ਤੁਸੀਂ, ਗੁਰੀ ਨਾਮ ਤੇ ਪ੍ਰੋਫਾਈਲ ਆਪਾਂ ਨੇ ਬਣਾ ਰੱਖੀ ਹੈਗੀ। ਹੁਣ ਤੁਸੀਂ ਕੀ ਕਰਨਾ, ਆ ਜਿਹੜਾ ਲਿਖਿਆ ਹੋਇਆ "Want to see how image creator working? Select surprise me, then create." ਪਹਿਲਾਂ ਤਾਂ ਤੁਹਾਨੂੰ ਇਹਦੇ ਉੱਪਰ ਪ੍ਰੋਫਾਈਲ ਬਣਾਉਣੀ ਪਊਗੀ ਸਾਰੀ, ਮੰਨ ਲਓ ਆਈਡੀ ਬਣਾਉਣੀ ਪਊਗੀ, ਈਮੇਲ ਦੇ ਨਾਲ ਤੁਸੀਂ ਕਰ ਸਕਦੇ ਹੋਗੇ। ਤੇ ਉਸ ਤੋਂ ਬਾਅਦ ਕੀ ਆਊਗਾ ਦੋਸਤੋ? ਹੁਣ ਮੰਨ ਲਓ ਆਪਾਂ ਕੀ ਕਰਨਾ, ਮੈਂ ਕ੍ਰੋਮ ਖੋਲੀ ਪਹਿਲਾਂ, ਉਧਰ ਤੀਆ ਬਰਾਊਜ਼ਰ ਦੇ ਵਿੱਚ ਸੀਗਾ। ਤੁਸੀਂ ਕੀ ਕਰਨਾ, ਆਨਲਾਈਨ ਟਰਾਂਸਲੇਟਰ ਭਰ ਕੇ ਇਧਰੋਂ ਕਰ ਲੈਣਾ ਇੰਗਲਿਸ਼ 'ਚ, ਪਰਲੀ ਸਾਈਡ ਤੇ ਅੰਗਰੇਜ਼ੀ 'ਚ ਕਰ ਲਿਆ, ਇੱਧਰ ਕਰ ਲਿਆ ਪੰਜਾਬੀ 'ਚ। ਮੰਨ ਲਓ ਇੱਥੇ ਤੁਸੀਂ ਨੇ ਕੀ ਲਿਖਣਾ, ਬਾਬਾ ਨਾਨਕ ਦਿਖਾਉਂਦਾ ਲੋਕਾਂ ਨੂੰ ਕਰਾਮਾਤ, ਮੰਨ ਲਓ, ਚਲੋ ਐਂ ਭਰ ਲਓ, ਹਨਾ। ਤੇ ਇੱਧਰ ਤੁਹਾਡਾ ਕੀ ਹੋਊਗਾ, ਅੰਗਰੇਜ਼ੀ ਦੇ ਵਿੱਚ ਹੋ ਜਾਊਗਾ ਦੋਸਤੋ। ਜਿਵੇਂ ਮੈਂ ਲਿਖਿਆ ਹੋਇਆ ਆ ਗਿਆ ਥੱਲੇ, ਬਾਬਾ ਨਾਨਕ ਸ਼ੋਇੰਗ ਮੈਰਲ, ਕੀ ਕਹਿੰਦੇ ਨੇ ਇਹਨੂੰ ਅੰਗਰੇਜ਼ੀ ਦੇ ਵਿੱਚ, ਮਿਰੇਕਲਸ ਟੂ ਪੀਪਲ, ਹਨਾ। ਇਹਨੂੰ ਕਰ ਲਓ ਤੁਸੀਂ ਕਾਪੀ। ਕਾਪੀ ਕਰ ਲਿਆ। ਕਾਪੀ ਕਰਨ ਤੋਂ ਬਾਅਦ ਦੋਸਤੋ, ਆਪਾਂ ਨੇ ਉੱਥੇ ਜਾਣਾ ਆਪਣੀ ਵੈਬਸਾਈਟ ਦੇ ਉੱਪਰ। ਇੱਥੇ ਆ ਗਏ ਆਪਾਂ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾਗਾ, ਇੰਡੀਅਨ ਲਿਖ ਲੈਣਾ। ਇੰਡੀਅਨ ਲਿਖ ਲਿਆ ਸਭ ਤੋਂ ਪਹਿਲਾਂ। ਹੁਣ ਜਿਹੜਾ ਤੁਸੀਂ ਨੇ ਕਾਪੀ ਕੀਤਾਗਾ, ਉਹਨੂੰ ਇੱਥੇ ਪੇਸਟ ਕਰੋ। ਲਓ ਜੀ, ਆਪਾਂ ਨੇ ਕਰਤਾ ਪੇਸਟ ਤੇ ਹੁਣ ਕਰਾਂਗੇ ਕ੍ਰੀਏਟ ਤੇ ਜਾਵਾਂਗੇ।
ਹੁਣ ਜਿਹੜਾ AI system ਆ, ਇਹ ਸਰਚ ਕਰ ਰਿਹਾ ਦੋਸਤੋ। ਜਿਹੜੀ ਮੰਨ ਲਓ ਆਪਾਂ ਨੇ ਲਿਖੀ ਆ ਜਿਹੜੀ ਗੱਲਬਾਤ, ਉਹ ਤੁਹਾਡੀ ਇਮੇਜ ਘੈਂਟ ਬਣ ਕੇ ਆਊਗੀ। ਦੇਖ ਸਕਦੇ ਹੋ ਦੋਸਤੋ ਤੁਸੀਂ ਇਮੇਜ, ਇਹ ਫੋਟੋਆਂ ਨੇ। ਇਹ ਫੋਟੋਆਂ ਤੁਸੀਂ ਫੇਸਬੁੱਕ ਤੇ ਅਪਲੋਡ ਕਰਕੇ ਵਧੀਆ ਅਰਨਿੰਗ ਕਰ ਸਕਦੇ ਹੋ। ਦੇਖੋ, ਮੈਂ ਹੁਣ ਲਿਖਿਆ ਸੀ ਵੀ ਬਾਬਾ ਨਾਨਕ ਦਿਖਾਉਂਦਾ ਚਮਤਕਾਰ। ਆਹ ਦੇਖੋ ਜੀ, ਫੋਟੋਆਂ ਦੇਖੋ ਕਿੰਨੀਆਂ ਸੋਹਣੀਆਂ ਬਣ ਕੇ ਆ ਗਈਆਂ। ਸੋ ਚਾਰ ਤਰ੍ਹਾਂ ਦੇ ਵਿੱਚ ਫੋਟੋਆਂ ਬਣ ਕੇ ਆਉਂਦੀਆਂ ਨੇ। ਜਿਹੜੀ ਵੀ ਤੁਹਾਨੂੰ ਫੋਟੋ ਵਧੀਆ ਲੱਗਦੀ ਹੈਗੀ, ਉਹ ਤੁਸੀਂ ਅਪਲੋਡ ਕਰ ਸਕਦੇ ਹੋਗੇ। ਸੌਰੀ, ਮੈਂ ਇੱਥੋਂ ਸਾਰਾ ਕੁਝ ਡਿਲੀਟ ਕੱਟਿਆ ਗਿਆ। ਆਹ ਦੇਖ ਸਕਦੇ ਹੋ ਦੋਸਤੋ, ਹੁਣ ਇਹਨੂੰ ਅਪਲੋਡ, ਸੌਰੀ, ਇਹਨੂੰ ਡਾਊਨਲੋਡ ਕਿਵੇਂ ਕਰਨਾ ਗਾ? ਆਹ ਤੁਸੀਂ ਦੇਖ ਸਕਦੇ ਹੋ ਤਿੰਨ ਬਿੰਦੀਆਂ ਨੇ, ਤਿੰਨ ਬਿੰਦੀਆਂ ਤੇ ਕਰੋ ਓਕੇ ਤੇ ਆਹ ਲਿਖਿਆ ਹੋਇਆ ਡਾਊਨਲੋਡ ਦਾ ਆਪਸ਼ਨ ਆ ਗਿਆ, ਡਾਊਨਲੋਡ ਕਰੋ। ਮੇਰੇ ਕੋਲ ਥੋੜ੍ਹਾ ਜਿਹਾ ਨੈਟਵਰਕ ਇਸ਼ੂ ਆ ਤੇ ਡਾਊਨਲੋਡ ਕਰੋ। ਡਾਊਨਲੋਡ ਕਰਕੇ ਤੁਸੀਂ ਨੇ ਕੀ ਕਰਨਾ ਦੋਸਤੋ, ਉਧਰ ਫੇਸਬੁੱਕ ਤੇ ਅਪਲੋਡ ਕਰ ਦੇਣੀ ਆ। ਫੇਸਬੁੱਕ ਤੇ ਅਪਲੋਡ ਦੋਸਤੋ ਤੁਸੀਂ ਨੇ ਐਵੇਂ ਨਹੀਂ ਕਰਨਾ, ਵਾਇਰਲ ਹੈਸ਼ਟੈਗ ਚੂਜ਼ ਕਰਨੇ। ਜਿਵੇਂ ਮੰਨ ਲਓ ਫੋਟੋ ਲਿਖ ਸਕਦੇ ਹੋ ਬੈਸਟ ਫੋਟੋ, ਹਨਾ, today's best photo, best photo ਲਿਖ ਕੇ ਉਹਦੇ ਥੱਲੇ ਹੈਸ਼ਟੈਗ ਲਾ ਦੇਣੇ ਨੇ, ਵਾਇਰਲ ਹੈਸ਼ਟੈਗ। ਜਿਵੇਂ ਬਾਬਾ ਨਾਨਕ ਹੋਇਆ, ਇਹ 'ਚ ਵੀ ਮਿਲੀਅਨ 'ਚ ਨੇ ਹੈਸ਼ਟੈਗ। ਤੇ ਉੱਦਾਂ ਤੁਹਾਡੀ ਪਰਫੋਰਮੈਂਸ ਦੇ ਹਿਸਾਬ ਨਾਲ ਕਮੈਂਟ ਵਧੀਆ ਆਉਣਗੇ। ਬਾਬੇ ਦੀ ਫੋਟੋ ਹੋ ਗਈ ਜਿਵੇਂ ਹੋਰ, ਹਨਾ, ਕਮੈਂਟ ਆਉਣਗੇ ਤੇ ਹੋਰ ਲਾਈਕ ਆਉਣਗੇ ਤੇ ਉਸੇ ਤਰ੍ਹਾਂ ਹੀ ਤੁਹਾਡੀ ਇਨਕਮ ਬਣਦੀ ਜਾਊਗੀ। ਬੋਨਸ ਦਾ ਇਹ ਫਾਇਦਾ ਦੋਸਤੋ, ਫੋਟੋਆਂ ਪਾਉਂਗੇ ਵੱਧੋ ਵੱਧ ਤੇ ਤੁਹਾਨੂੰ ਇਨਕਮ ਹੋਊਗੀ। ਬਾਕੀ ਧੰਨਵਾਦ ਦੋਸਤੋ। ਹੁਣ ਆਪਾਂ ਬੋਨਸ ਲੈਣਾ ਕਿਵੇਂ ਆ, ਅਗਲੀ ਵੀਡੀਓ 'ਚ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਕੰਪਲੀਟ ਕਿੱਦਾਂ ਕਰਨੀ ਆ, ਤੁਹਾਨੂੰ ਇਹਨੂੰ ਫੇਸਬੁੱਕ ਨੂੰ ਕਿਵੇਂ ਦੱਸਣਾ ਗਾ, ਹਨਾ। ਜੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। Thank you so very much.